ਮੈਨੂੰ ਇਹ ਸੀਗਾ ਕਿ ਮੈਂ ਸਕੇਟਿੰਗ ਵੀ ਕਰ ਰਿਹਾ, ਉਹ ਵੀ ਮੇਰਾ ਇੱਕ ਟੈਲੈਂਟ ਸੀ ਐਂਡ ਦਸਤਾਰ ਸਜਾਉਣਾ ਤੇ ਸਾਡਾ ਜੋ ਮਹਾਰਾਜ ਵੱਲੋਂ ਸਾਨੂੰ ਹੁਕਮ ਹੋਇਆ, ਜੋ ਸਾਡੇ 'ਚ ਹੁਨਰ ਆ। ਸੋ ਮੈਂ ਸੋਚਿਆ ਕਿ ਕਿਉਂ ਨਾ ਇਸ ਚੀਜ਼ ਨੂੰ ਕੋਲੈਬ ਕਰਕੇ ਅਗਰ ਆਪਾਂ ਅਪਲੋਡ ਕਰਾਂਗੇ ਜਾਂ ਆਪਾਂ ਸੋਸ਼ਲ ਨੈਟਵਰਕ 'ਤੇ ਲੈ ਕੇ ਆਵਾਂਗੇ ਤਾਂ ਦੁਨੀਆ ਜਿਹੜੀ ਆ ਪੱਗ ਵੱਲ ਨੂੰ ਖਿੱਚੀ ਜਾਊਗੀ ਤੇ ਸੋ ਇਸ ਚੀਜ਼ ਤੋਂ ਪ੍ਰੇਰਿਤ ਹੋ ਕੇ ਆਪਣੇ ਆਪ 'ਚ ਦਸਤਾਰ ਸਜਾਊਗੀ। ਦ ਵੀਲਸ ਸਕੇਟਿੰਗ ਅਕੈਡਮੀ ਆ, ਜਿੱਥੇ ਸਕੇਟਿੰਗ ਵਗੈਰਾ ਬੱਚਿਆਂ ਨੂੰ ਸਿਖਾਉਂਦੇ ਨੇ, ਪ੍ਰੋਫੈਸ਼ਨਲ ਟਰੈਕ ਆ ਉੱਥੇ। ਸੋ ਉੱਥੇ All India National Ranking event ਸੀਗਾ ਸਕੇਟਿੰਗ ਦਾ। ਸੋ ਉੱਥੇ ਓਪਨਿੰਗ ਸੈਰੇਮਨੀ 'ਤੇ ਮੈਨੂੰ ਪਰਫਾਰਮ ਕਰਨ ਦਾ ਮੌਕਾ ਮਿਲਿਆ ਸੀ। ਸਰ, ਪੱਗ ਮੇਰੀ ਸੀਗੀ ਫੁੱਲ ਵੋਇਲ ਦੀ, 7 ਮੀਟਰ ਤੇ 65 ਪੁਆਇੰਟ ਦੀ ਪੱਗ ਸੀ ਤੇ ਉੱਥੇ 200 ਮੀਟਰ ਦੇ ਟਰੈਕ ਦੇ ਉੱਤੇ ਮੈਂ ਕਰੀਬ ਕੋਈ 6 ਤੋਂ 7 ਚੱਕਰ ਲਾ ਲਓ ਕਿ ਤੁਸੀਂ, ਕੋਈ 7 ਤੋਂ 9 ਮਿੰਟ ਦੇ ਡਿਊਰੇਸ਼ਨ ਦੇ ਵਿੱਚ ਵਿੱਚ ਮੈਂ ਆਪਣੀ ਜੋ ਦਸਤਾਰ ਸਜਾਈ ਸੀ ਬਿਨਾਂ ਸ਼ੀਸ਼ੇ ਤੋਂ।
ਅੱਛਾ, ਤੇ ਭਾਜੀ ਦੇਖਿਆ ਜਾਵੇ ਤਾਂ ਸਕੇਟਿੰਗ ਕਰਨੀ ਹੀ ਬੜਾ ਮੁਸ਼ਕਿਲ ਹੁੰਦਾ, ਉੱਤੋਂ ਤੁਸੀਂ ਪੱਗ ਬੰਨ੍ਹੀ। ਸਕੇਟਿੰਗ ਤੁਹਾਨੂੰ ਪਹਿਲਾਂ ਆਉਂਦੀ ਸੀ?
ਹਾਂਜੀ ਸਰ, ਮੈਂ ਇੱਕ ਨੈਸ਼ਨਲ ਸਕੇਟਰ ਹਾਂ। ਸੋ ਮੈਂ 2006-7 ਤੋਂ ਲੈ ਕੇ ਹੁਣ ਤੱਕ ਜੋ ਮੈਂ ਆਪਣੀ ਗੇਮ ਤੇ ਆਪਣੀ ਦਸਤਾਰ ਦੇ ਨਾਲ ਜੁੜਿਆ ਹੋਇਆ ਹਾਂ। ਸਰ, ਮੇਰਾ ਮੋਟਿਵ ਇਹ ਹੈ ਕਿ ਦੇਖੋ, ਮੈਂ ਗੇਮ ਦੇ ਨਾਲ ਵੀ ਜੁੜਿਆ ਹੋਇਆ ਹਾਂ। ਸੋ ਗੇਮ ਜਿਹੜੀ ਮੈਂ ਲਾਸਟ ਡਰੋਪ ਆਊਟ ਕੀਤੀ ਸੀ 2019 ਦੇ ਵਿੱਚ, ਬਟ ਉਸ ਤੋਂ ਬਾਅਦ ਮੈਂ ਆਪਣਾ ਜੋ ਪ੍ਰੋਫੈਸ਼ਨ ਚੁਣਿਆ ਉਹ ਮੈਂ ਪੱਗ ਦਾ ਚੁਣਿਆ, ਦਸਤਾਰ ਦਾ ਚੁਣਿਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਵੇਂ ਦੁਨੀਆ ਆਪਣੀ ਦਸਤਾਰ ਤੋਂ ਵਾਂਝੀ ਹੋਈ ਜਾਂਦੀ ਹੈ, ਸੋ ਪੱਗ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ, ਗੁਰਬਾਣੀ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ। ਸੋ ਮੇਰੀ ਪਹਿਲੀ ਪਹਿਲ ਪੱਗ ਸੀਗੀ, ਸੋ ਉਹਨੂੰ ਇਹੀ ਧਿਆਨ 'ਚ ਸੀਗਾ ਕਿ ਦੁਨੀਆ ਵੱਧ ਤੋਂ ਵੱਧ ਪੱਗ ਬੰਨੇ ਤੇ ਸਿੰਘ ਸਜੇ।
ਅਸੀਂ ਮੇਨ ਗੱਲ ਕਰਾਂਗੇ ਜਿਹੜਾ ਤੁਹਾਡਾ ਰਿਕਾਰਡ ਬਣਾਇਆ ਤੁਸੀਂ ਹੈ ਨਾ, ਤੇ ਉਹਦੀ ਤੁਸੀਂ ਪਹਿਲਾਂ ਪ੍ਰੈਕਟਿਸ ਵਗੈਰਾ ਵੀ ਕਰਦੇ ਰਹੇ ਹੋ ਜਾਂ ਕਿੱਦਾਂ? ਕਿਉਂਕਿ 35 ਸੈਟ ਤੇ ਕੋਈ ਇੱਦਾਂ ਮਤਲਬ ਕਿ ਹਾਂ ਬਹੁਤ ਹਾਰਡ ਵਰਕ ਹੁੰਦਾ, ਉਹ ਕੀ ਹਾਰਡ ਵਰਕ ਸੀਗਾ ਤੁਹਾਡਾ ਉਸ ਵਕਤ?
ਸਰ, ਸਕੇਟਿੰਗ ਦੀ ਤਾਂ ਮੈਨੂੰ ਕੋਈ ਪ੍ਰੈਕਟਿਸ ਦੀ ਲੋੜ ਨਹੀਂ ਪਈ, ਕਿਉਂਕਿ ਮੈਂ ਸਕੇਟ ਜਿਹੜੇ ਸੀ 2019 ਤੋਂ ਬਾਅਦ ਆਪਣੇ ਉਦਣ 25th ਨੂੰ ਹੀ ਪਾਏ ਸੀਗੇ ਐਂਡ ਮੈਂ 10 ਕੁ ਮਿੰਟ ਸਕੇਟਿੰਗ ਦੀ ਪ੍ਰੈਕਟਿਸ ਕੀਤੀ ਸੀ, ਕਿਉਂਕਿ ਆਪਣੇ ਪੈਰ ਟਿਕਾਉਣ ਵਾਸਤੇ, ਕਿਉਂਕਿ ਕਾਫੀ ਸਾਲ ਬਾਅਦ ਸਕੇਟਸ ਪਾਉਣੇ ਸੀ। ਤੇ ਜਿਹੜੀ ਦਸਤਾਰ ਦੀ ਪ੍ਰੈਕਟਿਸ ਹੈ ਉਹ ਵਿਦ ਸ਼ੀਸ਼ਾ ਮਤਲਬ ਮੈਂ ਕਾਫੀ ਸਾਲਾਂ ਤੋਂ ਕਰਦਾ ਹੁੰਦਾ, ਬਟ ਵਿਦਆਊਟ ਸ਼ੀਸ਼ੇ ਵਾਸਤੇ ਮੈਨੂੰ ਕੋਈ 2 ਕੁ ਵੀਕ ਰੈਗੂਲਰ ਪ੍ਰੈਕਟਿਸ ਕਰਨੀ ਪਈ। ਸੋ ਮੈਂ ਸਵੇਰੇ ਰੋਜ਼ ਉੱਠ ਕੇ ਬਿਨਾਂ ਸ਼ੀਸ਼ੇ ਤੋਂ ਗਲੀ ਦੇ ਵਿੱਚ ਤੁਰ ਫਿਰ ਕੇ ਆਪਣੀ ਦਸਤਾਰ ਦੀ ਪ੍ਰੈਕਟਿਸ ਕਰਦਾ ਹੁੰਦਾ ਸੀ। ਕਾਫੀ ਤਰ੍ਹਾਂ ਦੀਆਂ ਦਸਤਾਰਾਂ ਸਜਾ ਲਈਆਂ, ਕਿਉਂਕਿ ਹੁਣ 13 ਸਾਲ ਹੋ ਗਿਆ, ਐਕਸਪੀਰੀਅੰਸ ਹੀ ਇੰਨਾ ਹੋ ਗਿਆ। ਸੋ ਜਦੋਂ ਵੈਡਿੰਗ ਸੀਜ਼ਨ ਆਉਂਦਾ, ਸਾਡੀ ਜਿਹੜੀ ਰੋਜ਼ ਦੀ ਰੇਸ਼ੋ ਹੀ ਆ ਉਹ ਕੋਈ 50 ਤੋਂ 100 ਪੱਗ ਦੀ ਸਾਡੀ ਰੋਜ਼ ਦੀ ਰੇਸ਼ੋ ਜਿਹੜੀ ਅਸੀਂ ਦੂਸਰਿਆਂ ਦੇ ਸਿਰ 'ਤੇ ਬੰਨ੍ਹਦੇ ਹਾਂ, ਜਿਹਦੇ ਨਾਲ ਸਾਡਾ ਹੱਥ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੋਇਆ ਪਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਵੰਸ਼ਦੀਪ ਸਿੰਘ ਕੰਵਲ। ਹਮੇਸ਼ਾ ਹੀ ਪੱਗ ਨੂੰ ਜੋ ਹੈ ਸਰਦਾਰਾਂ ਦਾ ਤਾਜ ਮੰਨਿਆ ਜਾਂਦਾ ਹੈ। ਹਰ ਕੋਈ ਜੋ ਹੈ ਪੱਗ ਜਦੋਂ ਸਜਾਉਂਦਾ ਹੈ ਤੇ ਬੜੇ ਹੀ ਚਾਵਾਂ ਨਾਲ ਸਜਾਉਂਦਾ ਹੈ ਤੇ ਪੱਗ ਦਾ ਮਾਣ ਰੱਖਦਾ ਹੈ। ਇਸ ਤਰ੍ਹਾਂ ਹੀ ਇੱਕ ਅੰਮ੍ਰਿਤਸਰ ਦੇ ਸਰਦਾਰ ਇੱਕ ਜਿਹਨਾਂ ਦਾ ਨਾਮ ਹੈ ਢਿੱਲੋਂ ਭਾਜੀ, ਜੋ ਢਿੱਲੋਂ ਦੇ ਨਾਂ ਤੋਂ ਬੜਾ ਜਾਣੇ ਜਾਂਦੇ ਨੇ, ਢਿੱਲੋਂ ਟਰਬਨ ਸੈਂਟਰ ਤੋਂ, ਤੇ ਉਹਨਾਂ ਵੱਲੋਂ ਇੱਕ ਵਰਲਡ ਰਿਕਾਰਡ ਬਣਾਇਆ ਗਿਆ ਵਾ ਸਕੇਟਿੰਗ ਕਰਦਿਆਂ ਪੱਗ ਬੰਨ੍ਹੀ। ਇਹ ਬੜਾ ਹੀ ਇੱਕ ਔਖਾ ਕੰਮ ਹੁੰਦਾ ਸਕੇਟਿੰਗ ਕਰਦਿਆਂ ਪੱਗ ਬੰਨ੍ਹਣਾ। ਉੱਦਾਂ ਅਸੀਂ ਜੇ ਘਰਾਂ 'ਚ ਪੱਗ ਬੰਨ੍ਹਦੇ ਹਾਂ, ਬਹੁਤ ਟਾਈਮ ਲਾ ਕੇ ਹੀ ਪੱਗ ਬੰਨ੍ਹਦੇ ਹਾਂ, ਪਰ ਜੇ ਦੇਖਿਆ ਜਾਵੇ ਸਕੇਟਿੰਗ ਕਰਕੇ ਬਹੁਤ ਹੀ ਮੁਸ਼ਕਿਲ ਹੁੰਦਾ। ਤੇ ਸਾਡੇ ਨਾਲ ਗੁਰਪ੍ਰੀਤ ਜੀ ਮੌਜੂਦ ਨੇ, ਜਿਨ੍ਹਾਂ ਇਹ ਢਿੱਲੋਂ ਟਰਬਨ ਸੈਂਟਰ ਦੇ ਓਨਰ ਨੇ, ਜਿਨ੍ਹਾਂ ਨੇ ਇਹ ਰਿਕਾਰਡ ਬਣਾਇਆ। ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ 'ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਗੁਰਪ੍ਰੀਤ ਸਿੰਘ ਢਿੱਲੋਂ, ਟਰਬਨ ਸੈਂਟਰ ਤੋਂ।
ਜੀ ਭਾਜੀ, ਇੱਕ ਤੁਹਾਡੀ ਵੀਡੀਓ ਬੜੀ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਜਿਸ 'ਚ ਤੁਸੀਂ ਸਕੇਟਿੰਗ ਕਰਦੇ ਆ, ਪੱਗ ਬੰਨ੍ਹਦੇ ਹੋ। ਪਹਿਲਾਂ ਤਾਂ ਇਹੀ ਪੁੱਛਣਾ ਚਾਹਾਂਗਾ, ਆਖਿਰ ਉਹ ਇੱਕ ਰਿਕਾਰਡ ਬਣਾਉਣ ਦਾ ਕਾਰਨ ਕੀ ਸੀਗਾ?
ਕਾਰਨ ਇੱਦਾਂ ਸੀ ਕਿ ਵੀਰੇ ਦੇਖੋ, ਆਪਾਂ ਹਰ ਰੋਜ਼ ਆਪਣਾ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ ਅਤੇ ਸੋਸ਼ਲ ਮੀਡੀਆ ਦੇ ਉੱਪਰ ਸਾਨੂੰ ਹਰ ਰੋਜ਼ ਨਵੀਆਂ ਨਵੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ, ਕਈ ਇਨਫਲੂਐਂਸਰਸ ਕਈ ਤਰ੍ਹਾਂ ਦੇ ਰਿਕਾਰਡ ਬਣਾਉਂਦੇ ਨੇ।
ਜੀ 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 ਜੀ
ਸੋ ਜੇ ਤੁਹਾਡੇ ਕੋਲ ਹੁਨਰ ਹੈਗਾ ਵਾ ਤਾਂ ਦੁਨੀਆ ਅੱਗੇ ਪੇਸ਼ ਕਰਨਾ ਚਾਹੀਦਾ। ਸੋ ਮੈਨੂੰ ਇਹ ਸੀਗਾ ਕਿ ਮੈਂ ਸਕੇਟਿੰਗ ਵੀ ਕਰ ਰਿਹਾ, ਉਹ ਵੀ ਮੇਰਾ ਇੱਕ ਟੈਲੈਂਟ ਸੀ ਐਂਡ ਦਸਤਾਰ ਸਜਾਉਣਾ ਤਾਂ ਸਾਡਾ ਜੋ ਮਹਾਰਾਜ ਵੱਲੋਂ ਸਾਨੂੰ ਹੁਕਮ ਹੋਇਆ, ਜੋ ਸਾਡੇ 'ਚ ਹੁਨਰ ਆ।
ਜੀ ਓਕੇ ਜੀ ਜੀ
ਸੋ ਮੈਂ ਸੋਚਿਆ ਕਿ ਕਿਉਂ ਨਾ ਇਸ ਚੀਜ਼ ਨੂੰ ਕਲੈਬ ਕਰਕੇ ਅਗਰ ਆਪਾਂ ਅਪਲੋਡ ਕਰਾਂਗੇ ਜਾਂ ਆਪਾਂ ਸੋਸ਼ਲ ਨੈਟਵਰਕ 'ਤੇ ਲੈ ਕੇ ਆਵਾਂਗੇ ਤਾਂ ਦੁਨੀਆ ਜਿਹੜੀ ਆ ਪੱਗ ਵੱਲ ਨੂੰ ਖਿੱਚੀ ਜਾਊਗੀ ਅਤੇ ਸੋ ਇਸ ਚੀਜ਼ ਤੋਂ ਪ੍ਰੇਰਿਤ ਹੋ ਕੇ ਆਪਣੇ ਆਪ 'ਚ ਦਸਤਾਰ ਸਜਾਊਗੀ।
ਜੀ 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 ਤੇ ਕਦੋਂ ਤੁਸੀਂ ਇਹ ਰਿਕਾਰਡ ਬਣਾਇਆ ਸੀਗਾ?
ਸਰ, ਇਹ ਰਿਕਾਰਡ ਜਿਹੜਾ ਲਾਸਟ ਮੰਥ 25 ਤਰੀਕ ਨੂੰ ਇੱਥੇ ਲੋਹਾਰਕਾ ਰੋਡ 'ਤੇ ਦ ਵੀਲਸ ਸਕੇਟਿੰਗ ਅਕੈਡਮੀ ਆ, ਜਿੱਥੇ ਸਕੇਟਿੰਗ ਵਗੈਰਾ ਬੱਚਿਆਂ ਨੂੰ ਸਿਖਾਉਂਦੇ ਨੇ, ਪ੍ਰੋਫੈਸ਼ਨਲ ਟਰੈਕ ਆ ਉੱਥੇ।
ਜੀ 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 ਜੀ
ਸੋ ਉੱਥੇ all India national ranking event ਸੀਗਾ ਸਕੇਟਿੰਗ ਦਾ।
ਜੀ ਜੀ
ਸੋ ਉੱਥੇ ਓਪਨਿੰਗ ਸੈਰੇਮਨੀ 'ਤੇ ਮੈਨੂੰ ਪਰਫੋਰਮ ਕਰਨ ਦਾ ਮੌਕਾ ਮਿਲਿਆ ਸੀ।
ਅੱਛਾ, ਤੇ ਕੀ ਟਾਈਮਿੰਗ ਕੀ ਸੀਗਾ, ਕੀ ਵਿੱਚ ਸੀਗਾ ਸਾਰਾ ਰੂਲ ਰੈਗੂਲੇਸ਼ਨ, ਕਿੰਨੇ ਮੀਟਰ ਦੀ ਪੱਗ ਬੰਨੀ, ਕਿੰਨਾ ਸਮਾਂ ਲੱਗਾ, ਕਿਹੜੀ ਪੱਗ ਬੰਨੀ, ਥੋੜ੍ਹਾ ਡਿਟੇਲ ਦਿਓ।
ਸਰ, ਪੱਗ ਮੇਰੀ ਸੀਗੀ ਫੁੱਲ ਵੋਇਲ ਦੀ, 7 ਮੀਟਰ 'ਤੇ 65 ਪੁਆਇੰਟ ਦੀ ਪੱਗ ਸੀ ਅਤੇ ਉੱਥੇ 200 ਮੀਟਰ ਦੇ ਟਰੈਕ ਦੇ ਉੱਤੇ ਮੈਂ ਕਰੀਬ ਕੋਈ 6 ਤੋਂ 7 ਚੱਕਰ ਲਾ ਲਓ ਕਿ ਤੁਸੀਂ ਕੋਈ 7 ਤੋਂ 9 ਮਿੰਟ ਦੇ ਡਿਊਰੇਸ਼ਨ ਦੇ ਵਿੱਚ ਵਿੱਚ ਮੈਂ ਆਪਣੀ ਜੋ ਦਸਤਾਰ ਸਜਾਈ ਸੀ ਬਿਨਾਂ ਸ਼ੀਸ਼ੇ ਤੋਂ।
ਜੀ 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 ਹੂੰ ਹੂੰ ਜੀ ਜੀ ਅੱਛਾ, ਤੇ ਭਾਜੀ ਦੇਖਿਆ ਜਾਵੇ ਤਾਂ ਸਕੇਟਿੰਗ ਕਰਨੀ ਹੀ ਬੜਾ ਮੁਸ਼ਕਿਲ ਹੁੰਦਾ, ਉੱਤੋਂ ਤੁਸੀਂ ਪੱਗ ਬੰਨੀ, ਸਕੇਟਿੰਗ ਤੁਹਾਨੂੰ ਪਹਿਲਾਂ ਆਉਂਦੀ ਸੀ?
ਹਾਂਜੀ ਸਰ, ਮੈਂ ਇੱਕ ਨੈਸ਼ਨਲ ਸਕੇਟਰ ਹਾਂ।
ਓਕੇ।
ਸੋ ਮੈਂ 2006-7 ਤੋਂ ਲੈ ਕੇ ਹੁਣ ਤੱਕ ਜੋ ਮੈਂ ਆਪਣੀ ਗੇਮ ਅਤੇ ਆਪਣੀ ਦਸਤਾਰ ਦੇ ਨਾਲ ਜੁੜਿਆ ਹੋਇਆ ਹਾਂ।
ਹੂੰ
ਸੋ ਦਸਤਾਰ ਸਜਾਉਂਦੇ ਨੂੰ, ਮਤਲਬ ਦੂਸਰਿਆਂ ਦੀ ਦਸਤਾਰ ਸਜਾਉਂਦੇ ਨੂੰ, ਆਪਣਾ ਪ੍ਰੋਫੈਸ਼ਨਲੀ ਬਿਜ਼ਨਸ ਕਰਦੇ ਨੂੰ 13 ਸਾਲ ਹੋ ਗਏ ਨੇ।
ਹੂੰ
ਐਂਡ ਜੋ ਮੈਂ ਆਪਣੀ ਦਸਤਾਰ ਕੋਈ 2009-10 ਤੋਂ ਸਜਾ ਰਿਹਾ ਅਤੇ ਗੇਮ ਜਿਹੜੀ ਹੈ ਮੈਂ 2006-7 ਤੋਂ ਕਰ ਰਿਹਾ।
ਭਾਜੀ ਤੁਸੀਂ, ਤੁਹਾਡੇ ਕੋਲ ਚਲੋ ਦੋਵੇਂ ਟੈਲੈਂਟ ਨੇ, ਪਰ ਹੁਣ ਤਾਂ ਤੁਸੀਂ ਜਦੋਂ ਪੱਗਾਂ ਲੋਕਾਂ ਦੇ ਬੰਨ੍ਹਦੇ, ਜਦੋਂ ਪਹਿਲੀ ਵਾਰ ਤੁਹਾਡੇ ਮਨ 'ਚ ਦੇਖਿਆ ਜਾਵੇ ਹਰ ਇੱਕ ਜਦੋਂ ਸਰਦਾਰ ਪਟਕੇ ਤੋਂ ਜਦੋਂ ਪੱਗ ਦੇ ਸ਼ਿਫਟ ਹੁੰਦੇ ਆ, ਇੱਕ ਚਾਅ ਆਉਂਦਾ ਪਹਿਲੇ ਪਹਿਲੇ ਕਦੇ ਹੀ ਚੱਜ ਨਾਲ ਪੱਗ ਨਹੀਂ ਬੰਨ੍ਹ, ਉਦੋਂ ਤੁਹਾਡੇ ਮਨ 'ਚ ਕੀ ਤੁਹਾਨੂੰ ਸੀਗਾ ਕਿ ਮੈਂ ਅੱਗੇ ਜਾ ਕੇ ਇੱਦਾਂ ਪੱਗ ਦਾ ਜਾਂ ਕੰਮ ਕਰਨਾ ਜਾਂ ਲੋਕਾਂ ਦੇ ਪੱਗ ਸਜਾਉਣੀ ਆ ਜਾਂ ਕਿੱਦਾਂ, ਉਦੋਂ ਕੀ ਮਨ ਦੇ ਵਿੱਚ ਖੁਆਬ ਸੀਗਾ?
ਕਿਉਂਕਿ ਦੇਖੋ, ਹਰ ਕੋਈ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪਹਿਲਾਂ ਦਾ ਕਿਸੇ ਨੂੰ ਕੁਛ ਪਤਾ ਨਹੀਂ ਹੁੰਦਾ, ਹੈ ਨਾ।
ਜੀ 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 ਜੀ
ਸੋ ਸਟਾਰਟਿੰਗ ਦੇ ਵਿੱਚ ਮੇਰੇ ਮਨ 'ਚ ਕੋਈ ਇੱਦਾਂ ਦਾ ਨਹੀਂ ਸੀ ਕਿ ਮੈਂ ਟਰਬਨ ਸੈਂਟਰ ਨੂੰ ਅੱਗੇ ਲੈ ਕੇ ਆਉਣਾ ਆ, ਕਿਉਂਕਿ ਅੱਜ ਤੱਕ ਉਸ ਟਾਈਮ ਦੇ ਵਿੱਚ, ਅੱਜ ਤੋਂ ਜੇ ਆਪਾਂ ਗੱਲ ਕਰੀਏ 14-15 ਸਾਲ ਪਹਿਲਾਂ, ਸੋ ਟਰਬਨ ਸੈਂਟਰ ਹੁੰਦੇ ਨਹੀਂ ਸੀ ਇੰਨੇ, ਅਤੇ ਜੇ ਹੈਗੇ ਸੀ ਤਾਂ ਬਹੁਤਾ ਦੁਨੀਆ ਨੂੰ ਪਤਾ ਨਹੀਂ ਸੀ ਇਸ ਬਾਰੇ।
ਜੀ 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 ਨਹੀਂ ਨਹੀਂ ਹੁੰਦੇ ਜੀ। ਹੂੰ
ਸੋ ਹੌਲੀ ਹੌਲੀ ਰੋਜ਼ਾਨਾ ਬੰਨ੍ਹਦਿਆਂ ਬੰਨ੍ਹਦਿਆਂ ਆਪਣੀ ਪੱਗ ਮੈਂ ਸੋਹਣੀ ਬੰਨ੍ਹਦਾ ਸੀ ਅਤੇ ਰੈਗੂਲਰ ਕੋਈ ਨਾ ਕੋਈ ਸਟੂਡੈਂਟ ਸਕੂਲ ਦਾ ਜਿਹੜਾ ਮੇਰੇ ਨਾਲ ਪੜ੍ਹਦੇ ਹੁੰਦੇ ਸੀ, ਉਹ ਮੇਰੇ ਕੋਲ ਆ ਕੇ ਸਵੇਰੇ ਬੰਨ੍ਹਦੇ ਕਿ ਯਾਰ ਮੇਰੀ ਪੱਗ ਬੰਨ੍ਹ ਦੇ।
ਹੂੰ ਹੂੰ ਅੱਛਾ ਅੱਛਾ
ਅਤੇ ਉਹ ਫਿਰ ਉਹ ਇੱਕ ਮਨ ਦੇ ਵਿੱਚ ਕਿਤੇ ਨਾ ਕਿਤੇ ਚੱਲਦਾ ਸੀਗਾ ਕਿ ਜੇ ਮੰਨ ਲਓ ਮੈਂ ਪੱਗ ਬੰਨ੍ਹਦਾ ਪਿਆ, ਜਿਹੜੇ ਬੜੇ ਸੀਨੀਅਰ ਸਿਟੀਜ਼ਨਸ ਆਉਂਦੇ ਹੁੰਦੇ ਸੀ, ਉਹ ਕਹਿੰਦੇ ਕਿ ਯਾਰ ਤੂੰ ਇਸ ਚੀਜ਼ ਨੂੰ ਮਤਲਬ ਪ੍ਰੋਫੈਸ਼ਨ 'ਚ ਕਨਵਰਟ ਕਰ ਲਾ।
ਹੂੰ ਓਕੇ।
ਸੋ ਜਦੋਂ ਪ੍ਰੋਫੈਸ਼ਨ 'ਚ ਕਨਵਰਟ ਕੀਤਾ ਤਾਂ ਬੜਾ ਸੋਹਣਾ ਰਿਸਪੋਂਸ ਮਿਲਿਆ ਅਤੇ ਉਹ ਅੱਜ 13 ਸਾਲ ਹੋ ਗਏ ਆ ਮੈਨੂੰ ਦਸਤਾਰ ਸਜਾਉਂਦੇ ਨੂੰ।
ਹੂੰ ਅੱਛਾ, ਤੇ ਭਾਜੀ ਮੇਨ ਚਲੋ ਤੁਸੀਂ ਪੱਗ ਬੰਨ੍ਹਦੇ, ਇੱਕ ਕਹਿੰਦੇ ਨੇ ਕਿ ਮੈਂ ਇੱਕ ਆਪਣਾ ਮੈਸੇਜ ਪੂਰੀ ਦੁਨੀਆ ਤੋਂ ਹੀ ਜਿਵੇਂ ਕਨਵੇ ਕਰਨਾ, ਤੇ ਮੇਨ ਤੁਸੀਂ ਆਪਣਾ ਮੋਟਿਵ ਕੀ ਸਮਝਦੇ ਇੱਦਾਂ ਦੇ ਹੋਰ ਤੁਸੀਂ ਰਿਕਾਰਡ, ਮੋਟਿਵ ਕੀ ਹੈ ਤੁਹਾਡਾ ਮੇਨ, ਲੋਕਾਂ ਨੂੰ ਕੀ ਤੁਸੀਂ ਦੱਸਣਾ ਚਾਹੁੰਦੇ ਹੋ?
ਸਰ, ਮੇਰਾ ਮੋਟਿਵ ਇਹ ਹੈ ਕਿ ਦੇਖੋ, ਮੈਂ ਗੇਮ ਦੇ ਨਾਲ ਵੀ ਜੁੜਿਆ ਹੋਇਆ ਹਾਂ। ਸੋ ਗੇਮ ਜਿਹੜੀ ਮੈਂ ਲਾਸਟ ਡਰੋਪ ਆਊਟ ਕੀਤੀ ਸੀ 2019 ਦੇ ਵਿੱਚ, ਬਟ ਉਸ ਤੋਂ ਬਾਅਦ ਮੈਂ ਆਪਣਾ ਜੋ ਪ੍ਰੋਫੈਸ਼ਨ ਚੁਣਿਆ, ਉਹ ਮੈਂ ਪੱਗ ਦਾ ਚੁਣਿਆ, ਦਸਤਾਰ ਦਾ ਚੁਣਿਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਵੇਂ ਦੁਨੀਆ ਆਪਣੀ ਦਸਤਾਰ ਤੋਂ ਵਾਂਝੀ ਹੋਈ ਜਾਂਦੀ ਹੈ, ਸੋ ਪੱਗ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ, ਗੁਰਬਾਣੀ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ।
ਜੀ ਜੀ
ਸੋ ਮੇਰੀ ਪਹਿਲੀ ਪਹਿਲ ਪੱਗ ਸੀਗੀ।
ਜੀ।
ਸੋ ਉਹਨੂੰ ਇਹੀ ਧਿਆਨ 'ਚ ਸੀਗਾ ਕਿ ਦੁਨੀਆ ਵੱਧ ਤੋਂ ਵੱਧ ਪੱਗ ਬੰਨੇ ਅਤੇ ਸਿੰਘ ਸਜੇ।
ਤੇ ਵੈਸੇ ਦੇਖਿਆ ਜਾਵੇ ਬੜੇ ਜਿਹੜੇ ਗੋਰੇ ਨੇ ਜਾਂ ਟੂਰਿਸਟ ਨੇ ਜਾਂ ਬਾਹਰ ਅੱਜ ਕੱਲ੍ਹ ਸਾਡੇ ਬੜੇ ਸਰਦਾਰ ਵੀਰ ਬਾਹਰ ਨੇ ਕੈਨੇਡਾ ਵਗੈਰਾ ਹੈ ਨਾ, ਉੱਥੇ ਸਰਦਾਰ ਜਿਹੜੇ ਨੇ ਉਹਨਾਂ ਨੂੰ ਗੋਰਿਆਂ ਨੂੰ ਵੀ ਪੱਗ ਬੰਨ੍ਹਦੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਕਿ ਪੱਗ ਉਸ ਲੈਵਲ 'ਤੇ ਪ੍ਰਮੋਟ ਹੋ ਰਹੀ ਹੈ?
ਦੇਖੋ ਵੀਰੇ, ਇਹ ਚੀਜ਼ ਜਿਹੜੀ ਮੈਂ ਗੱਲ ਕਰਨ ਲੱਗਾ, ਹੋ ਸਕਦਾ ਕਿਤੇ ਨਾ ਮੈਂ ਕਿਤੇ ਗਲਤ ਹੋਵਾਂ ਜਾਂ ਕਈਆਂ ਨੂੰ ਵੇਖਣ 'ਚ ਚੰਗੀ ਲੱਗੇ ਜਾਂ ਨਾ ਲੱਗੇ।
ਹਾਂਜੀ।
ਇੱਦਾਂ ਹੈ ਕਿ ਦੇਖੋ, ਜਿਹੜੀ ਆਪਾਂ ਗੱਲ ਕਰੀਏ, ਮੈਂ ਕਿਸੇ ਕਮਿਊਨਿਟੀ ਨੂੰ ਨਹੀਂ ਟਾਰਗੇਟ ਕਰਦਾ, ਬਟ ਆਪਾਂ ਜੇ ਗੱਲ ਕਰੀਏ, ਸਾਡੀ ਕੌਮ ਹੀ ਸ਼ਹੀਦਾਂ ਦੀ ਆ, ਠੀਕ ਹੈ, ਸਾਡੀ ਸਾਰੀ ਸਿੱਖ ਕੌਮ ਸ਼ਹੀਦਾਂ ਦੀ ਆ।
ਜੀ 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 ਜੀ।
ਹਰ ਪਰਿਵਾਰ ਦੇ ਵਿੱਚੋਂ ਜੇ ਗੱਲ ਕਰੀਏ ਤਾਂ ਕੋਈ ਨਾ ਕੋਈ ਸ਼ਹੀਦ ਸਿੰਘ ਰਹਿ ਚੁੱਕਿਆ ਅਤੇ ਪਹਿਲੇ ਦੌਰ ਦੇ ਵਿੱਚ ਸਾਰੇ ਜਿੰਨੇ ਆਪਣੇ ਰਹਿ ਚੁੱਕੇ ਨੇ, ਜਿੰਨੇ ਆਪਣੇ ਗੁਰੂ ਸਾਹਿਬ ਸਾਰੇ ਸ਼ਹੀਦ ਨੇ। ਸੋ ਜਿਹੜੀਆਂ ਉਹਨਾਂ ਦੀਆਂ ਕੁਰਬਾਨੀਆਂ ਨੇ, ਆਪਾਂ ਨੂੰ ਦਸਤਾਰ ਕਰਕੇ ਬਹੁਤ ਕੁਛ ਮਿਲਿਆ ਉਹਨਾਂ ਨੂੰ।
ਹੂੰ ਹੂੰ
ਸੋ ਦਸਤਾਰ ਹੀ ਇੱਦਾਂ ਦੀ ਚੀਜ਼ ਆ ਜਿਹੜੇ ਸ਼ਹੀਦਾਂ ਦੇ ਕਰਕੇ ਜਿਹੜੀ ਸਾਨੂੰ ਪੱਗ ਮਿਲੀ ਆ, ਅਤੇ ਜਿਹੜੇ ਬਾਹਰਲੇ ਲੋਕ ਨੇ ਉਹ ਉਸ ਚੀਜ਼ ਤੋਂ ਲੈ ਕੇ ਪ੍ਰੇਰਿਤ ਹੁੰਦੇ ਨੇ ਕਿ ਅਸੀਂ ਇਹਨਾਂ ਵਾਂਗੂ ਬਣੀਏ। ਬੜੇ ਗੋਰੇ ਜਿਹਨਾਂ ਤੁਸੀਂ ਗੱਲ ਕਰਦੇ ਆ, ਉਹ ਬਹੁਤ ਜ਼ਿਆਦਾ ਪ੍ਰੇਰਿਤ ਹੋ ਕੇ ਆਪਣਾ ਆਪ ਨੂੰ ਕਈਆਂ ਨੇ ਸਿੱਖੀਜ਼ਮ 'ਚ ਕਨਵਰਟ ਕਰ ਲਿਆ ਉਸ ਚੀਜ਼ ਨੂੰ ਲੈ ਕੇ, ਬਾਣੀ ਪੜ੍ਹਦੇ ਨੇ, ਕਿਉਂਕਿ ਉਹ ਇਸ ਚੀਜ਼ ਤੋਂ ਬਿਲਕੁਲ ਕਹਿ ਲਓ ਇੰਸਪਾਇਰ ਹੁੰਦੇ ਨੇ ਸਾਡੀ ਸਿੱਖ ਕਮਿਊਨਿਟੀ ਤੋਂ।
ਹੂੰ। ਨਹੀਂ ਵੈਸੇ ਤੁਸੀਂ ਕਿਹਾ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ ਹੈ ਨਾ, ਇਹ ਹਰ ਇੱਕ ਦਾ ਆਪਣਾ ਵਿਊ ਹੁੰਦਾ, ਕਿਉਂਕਿ ਤੁਸੀਂ ਇੰਨੇ ਲੋਕਾਂ ਦੇ ਪੱਗ ਬੰਨ੍ਹਦੇ ਹੋ ਹੈ ਨਾ, ਤੁਹਾਡਾ ਇਹ ਖੁਦ ਦਾ ਐਕਸਪੀਰੀਅੰਸ ਇੰਨੇ ਸਾਲ। ਭਾਅ ਜੀ ਪਰ ਦੇਖਿਆ ਜਾਵੇ ਕਿਤੇ ਨਾ ਕਿਤੇ ਕਈ ਜਿਹਨੇ ਹੁਣ ਆਪਣੇ ਜਿਹੜੇ ਲੋਕ ਹੁੰਦੇ ਨੇ ਪੱਗਾਂ ਬੰਨ੍ਹ ਕੇ ਵੀ ਜਿਹੜੇ ਨੇ ਗਲਤ ਰਾਹ ਵੱਲੋਂ ਚੱਲ ਜਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਸੇ ਪੱਗ ਸਜਾ ਰਹੇ ਆ, ਬੰਨ੍ਹ ਰਹੇ ਆ, ਮਰਿਆਦਾ ਰੱਖ, ਪਰ ਇੱਕ ਪਾਸੇ ਕਈ ਗਲਤ ਕੰਮ ਵੀ ਕਰ ਰਹੇ ਆ, ਕੁਛ ਮਤਲਬ ਕਰ ਰਹੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੀਰੇ ਇੱਦਾਂ ਹੈ ਕਿ ਦੇਖੋ, ਕੋਈ ਵੀ ਬੰਦਾ ਹੈ, ਤੁਸੀਂ ਕਿਸੇ ਨੂੰ ਬਾਂਹ ਫੜ ਕੇ ਰੋਕ ਨਹੀਂ ਸਕਦੇ।
ਜੀ
ਬਸ ਆਪਾਂ ਉਹਨਾਂ ਨੂੰ ਇੱਕ ਮੈਸੇਜ ਜ਼ਰੂਰ ਦੇ ਸਕਦੇ ਹਾਂ ਕਿ ਮੇਰਾ ਵੀਰ, ਜੇ ਤੁਹਾਡੇ ਸਿਰ 'ਤੇ ਦਸਤਾਰ ਆ, ਸੋ ਉਸ ਚੀਜ਼ ਦੀ ਤੁਸੀਂ ਕਦਰ ਕਰੋ, ਉਹਦਾ ਲਾਜ ਰੱਖੋ ਅਤੇ ਗਲਤ ਕੰਮਾਂ ਵਾਲੇ ਪਾਸੇ ਨਾ ਜਾਓ।
ਜੀ ਜੀ ਜੀ। ਪਰ ਤੁਸੀਂ ਦੇਖਿਆ ਜਾਵੇ ਤਾਂ ਭਾਅ ਜੀ ਅਸੀਂ ਪੱਗ ਬੰਨ੍ਹਦੇ ਹਾਂ ਹੈ ਨਾ, ਤੁਸੀਂ ਹੋਰ ਵੀ ਹੁਣ ਤੁਹਾਨੂੰ ਇੰਨਾ ਸਮਾਂ ਹੋ ਗਿਆ ਅਤੇ ਤੁਸੀਂ ਬੜੇ ਸਟਾਰਾਂ ਜਾਂ ਕਿੱਦਾਂ ਬੜੇ ਲੋਕਾਂ ਦੀ ਵੀ ਪੱਗਾਂ ਬੰਨ੍ਹੀਆਂ, ਕਿਹਦੇ ਕਿਹਦੇ ਤੁਸੀਂ ਹੋਰ ਪੱਗ ਸਜਾਈ ਹੈ?
ਸਰ, ਮੈਂ ਕਾਫੀ ਆਰਟਿਸਟ ਦੇ ਪੱਗਾਂ ਬੰਨ੍ਹ ਚੁੱਕਿਆ ਹਾਂ ਐਂਡ ਮੂਵੀਜ਼ 'ਚ ਵੀ, ਇੱਕ ਦੋ ਮੂਵੀਜ਼ 'ਚ ਮੈਂ ਪੱਗਾਂ ਬੰਨ੍ਹ ਚੁੱਕਿਆ ਅਜੇ ਤੱਕ।
ਜੀ। ਅੱਛਾ, ਕਿਹੜੀ ਕਿਹੜੇ ਕਿੰਨਾ ਕਿੰਨਾ ਆਰਟਿਸਟ?
ਸਰ, ਆਰਟਿਸਟ ਦੀ ਗੱਲ ਕਰਾਂ ਤਾਂ ਮੈਂ ਇਹਦੀ ਮੂਵੀ ਸੀਗੀ ਸਾਗਾ ਮਿਊਜ਼ਿਕ ਦੀ, ਉਹਦੇ ਵਿੱਚ 12-13 ਆਰਟਿਸਟ ਸੀਗੇ ਐਂਡ ਮੈਨੂੰ ਐਕਚੁਅਲੀ ਸਾਰਿਆਂ ਦਾ ਚੰਗੀ ਤਰ੍ਹਾਂ ਨਾਂ ਨਹੀਂ ਪਤਾ ਮੈਂ, ਬਟ ਆਪਣੇ ਸ਼ੋਰਟਸ ਜਿਹੜੇ ਉੱਤੇ ਇੰਸਟਾਗ੍ਰਾਮ 'ਤੇ ਪਾਏ ਹੋਏ ਨੇ ਸਾਰਿਆਂ ਦੇ।
ਅੱਛਾ। ਜੀ ਜੀ।
ਹਾਂਜੀ।
ਅੱਛਾ, ਅਤੇ ਮਤਲਬ ਕਿ ਹੋਰ ਕੋਈ ਪੰਜਾਬੀ ਸਿੰਗਰ ਦੇ ਵਿਆਹ ਵਿਊ 'ਤੇ ਵੀ ਬੰਨ੍ਹਦੇ ਹੋਵੋਗੇ?
ਹਾਂਜੀ ਸਰ, ਮੈਂ ਇਹਨਾਂ ਦੇ ਸਿੰਗਰ ਸੀਗੇ ਪਰਮ ਢਿੱਲੋਂ, ਜਿਹੜੇ ਪ੍ਰੇਮ ਢਿੱਲੋਂ ਦੇ ਬ੍ਰਦਰ ਨੇ, ਉਹਨਾਂ ਦੀ ਵੈਡਿੰਗ 'ਤੇ ਮੈਂ ਪੱਗ ਬੰਨ੍ਹੀ ਸੀ।
ਅੱਛਾ ਅੱਛਾ ਅੱਛਾ। ਹੂੰ।
ਐਂਡ ਉਸ ਤੋਂ ਬਾਅਦ ਐਜ਼ ਔਨ ਚੱਲਦੇ ਚੱਲਦੇ ਫਿਰ ਇੱਕ Song 'ਚ ਹਿੰਮਤ ਸੰਧੂ ਜੀ ਦੀ ਪੱਗ ਬੰਨ੍ਹੀ ਸੀ, ਫਿਰ ਨਗਿੰਦਰ ਗਾਖਰ ਜੀ ਦੀ ਬੰਨ੍ਹੀ ਸੀਗੀ।
ਅੱਛਾ।
ਫਿਰ ਗੁਰਿੰਦਰ ਮੱਖਣਾ ਜੀ ਜਿਹੜੇ ਪੰਜਾਬੀ ਇੰਡਸਟਰੀ ਦੇ ਆਰਟਿਸਟ ਨੇ, ਜਿਨ੍ਹਾਂ ਤੋਂ ਐਜ਼ ਅ ਵਿਲਨ ਦੇ ਰੋਲ 'ਚ ਬੜੀਆਂ ਫਿਲਮਾਂ ਵੀ ਵੇਖ ਲਿਆ। ਸੋ ਹੋਰ ਵੀ ਕਾਫੀ ਆਰਟਿਸਟ ਨੇ ਜਿਨ੍ਹਾਂ ਦੇ ਬੰਨੀ ਹੋਈ ਹੈ। ਹਾਂਜੀ।
ਵੈਸੇ ਭਾਈ ਦੇਖਿਆ ਜਾਵੇ ਜਦੋਂ ਅਸੀਂ ਪੱਗ ਸਜਾਉਂਦੇ ਹਾਂ, ਖੁਦ ਦੀ ਸਜਾਉਂਦੇ ਹਾਂ, ਤੇ ਇੱਕ ਬੰਦਾ ਦਾ ਸਮਾਈਲ ਰਹਿੰਦੀ, ਇੱਕ ਮਨ ਦੇ ਵਿੱਚ ਹੁੰਦਾ ਨਾ ਕਿ ਆ, ਕਿਉਂਕਿ ਸਾਡੀ ਜਿਹੜੀ ਲੋਕੀ ਦੇ ਮੇਕਅਪ ਵਗੈਰਾ ਕਰਦੇ, ਪਰ ਸਾਡੇ ਲਈ ਤਾਂ ਸਾਡਾ ਇਹ ਪੱਗ ਹੀ ਆ ਨਾ। ਤੇ ਜਦੋਂ ਅਸੀਂ ਕਿਸੇ ਦੇ ਸਜਾਉਂਦੇ ਹਾਂ, ਉਦੋਂ ਮਨ ਦੇ ਵਿੱਚ ਤੁਹਾਡੇ ਕੀ ਵਿਚਾਰ ਆਉਂਦੇ ਨੇ, ਕਿੱਦਾਂ ਦਾ ਲੱਗਦੇ ਨੇ? ਕਿਉਂਕਿ ਤੁਸੀਂ ਇੱਕ ਚੀਜ਼ ਨੂੰ ਵਧੀਆ ਹੈ ਕਿ ਬੰਨ ਰਹੇ ਹੋ, ਕਿਸੇ ਸਜਾ ਰਹੇ ਹੋ, ਅਗਲਾ ਪ੍ਰਭਾਵਿਤ ਹੋ ਕੇ ਆਪਣੀ ਲਾਈਫ 'ਚ ਵੀ ਉਸ ਚੀਜ਼ ਨੂੰ ਮਤਲਬ ਚੇਂਜ ਕਰ ਸਕਦਾ।
ਵੀਰੇ, ਜਦੋਂ ਅਸੀਂ ਦਸਤਾਰ ਸਜਾਉਂਦੇ ਹਾਂ ਨਾ, ਚਾਹੇ ਮੈਂ ਆਪਣੀ ਦਸਤਾਰ ਸਜਾਵਾਂ ਜਾਂ ਮੈਂ ਕਿਸੇ ਰੈਂਡਮ ਪਰਸਨ ਦੇ ਦਸਤਾਰ ਸਜਾਵਾਂ, ਸੋ ਮੈਂ ਜਿਹੜੀ ਪਹਿਲੀ ਚੀਜ਼ ਜਿਹੜੀ ਮੈਂ ਮਨ 'ਚ ਰੱਖਦਾ, ਮੈਂ ਧੰਨ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਆਪਣੀ ਤੇ ਕਿਸੇ ਦੀ ਦਸਤਾਰ ਸਜਾਉਂਦਾ, ਕਿਉਂਕਿ ਉਹ ਕਾਰਜ ਆਪਣੇ ਆਪ ਪੂਰੇ ਹੋ ਜਾਂਦੇ ਨੇ ਜਦੋਂ ਉਹਨਾਂ ਦਾ ਨਾਮ ਲੈ ਕੇ ਕੰਮ ਕਰਦੇ ਹਾਂ। ਹਾਂਜੀ।
ਤੇ ਤੁਸੀਂ ਦੇਖਿਆ ਜਾਵੇ ਹੋਰ ਵੀ ਬੱਚੇ ਛੋਟੇ ਛੋਟੇ, ਮੇਰੇ ਖਿਆਲ ਨਾਲ ਤੁਸੀਂ ਬੱਚਿਆਂ ਨੂੰ ਇੰਸਪੀਰੇਸ਼ਨ ਕਰਦੇ ਹੋ ਜਾਂ ਕੋਈ ਤੁਹਾਨੂੰ ਕੰਪੀਟੀਸ਼ਨ 'ਚ ਵਗੈਰਾ ਵੀ ਮੇਰੇ ਖਿਆਲ ਨਾਲ ਲਾਉਂਦੇ ਜਾਂ?
ਹਾਂਜੀ ਸਰ, ਸਾਨੂੰ ਦਸਤਾਰ ਜਿਹੜੇ ਕੰਪੀਟੀਸ਼ਨਸ ਹੁੰਦੇ ਨੇ, ਇਹ ਨਹੀਂ ਕਿ ਸਿਰਫ ਅੰਮ੍ਰਿਤਸਰ ਦੇ ਵਿੱਚ, ਥਰੂ ਆਊਟ ਪੰਜਾਬ ਜਿੰਨੇ ਵੀ ਹੁੰਦੇ ਆ, ਸੋ ਜਿਨ੍ਹਾਂ ਜਿਨ੍ਹਾਂ ਤੱਕ ਸਾਡੀਆਂ ਵੀਡੀਓਜ਼ ਜਾਂਦੀਆਂ ਨੇ, ਜਿਹੜੇ ਜਿਹੜੇ ਅਪਰੋਚ ਕਰਦੇ ਨੇ ਸਾਨੂੰ, ਸੋ ਅਸੀਂ ਉੱਥੇ ਜਾ ਕੇ ਐਜ਼ ਅ ਜੱਜਮੈਂਟ ਜੱਜ ਬਣ ਕੇ ਅਸੀਂ ਬੱਚਿਆਂ ਦੀ ਜਿਹੜੀ ਦਸਤਾਰ ਮੁਕਾਬਲੇ ਦੇ ਵਿੱਚ ਆਪਸ਼ਨਸ ਦੇਈਦੀਆਂ ਨੇ, ਸਾਨੂੰ ਉੱਥੇ ਐਜ਼ ਅ ਜੱਜਮੈਂਟ ਸੱਦਦੇ ਨੇ।
ਵੈਸੇ ਦੇਖਿਆ ਜਾਵੇ ਭਾਜੀ, ਇੱਕ ਪੱਗ ਬੰਨ੍ਹਣਾ ਹੀ ਬਹੁਤ, ਮਤਲਬ ਕਿ ਇੱਕ ਸਟਾਈਲ ਦੀ ਬੰਨ੍ਹਣਾ ਬਹੁਤ ਮੁਸ਼ਕਿਲ ਹੁੰਦਾ। ਤੁਸੀਂ ਤਾਂ ਬੜੇ ਸਟਾਈਲਾਂ ਦੀ ਬੰਨ੍ਹਦੇ ਹੋਵੋਗੇ, ਉਹ ਕਿਸ ਤਰ੍ਹਾਂ ਮਤਲਬ ਕੀ ਆਇਆ? ਇੱਕ ਤਾਂ ਹੁੰਦਾ ਨਾ ਜਦੋਂ ਇੱਕ ਤੇ ਪੱਗ ਬੰਨ੍ਹਣ ਵਾਲਾ ਹੀ ਜਿਹੜਾ ਉਹ ਸਮਝ ਸਕਦਾ ਕਿ ਇੱਕ ਸਟਾਈਲ ਨੂੰ ਮੇਨਟੇਨ ਰੱਖਣਾ ਬਹੁਤ ਮੁਸ਼ਕਿਲ ਹੁੰਦਾ, ਪਰ ਤੁਸੀਂ ਹੋਰ ਲੋਕਾਂ ਦੇ ਪੱਗ ਸਜਾਉਂਦੇ ਹੋ, ਉਹ ਕਿੰਨਾ ਕੁ ਤੁਹਾਨੂੰ ਮੁਸ਼ਕਿਲ ਲੱਗਦਾ ਕਿ ਆ ਕੋਈ ਅੱਜ ਪਟਿਆਲਾ ਵਾਲੀ ਪਾ ਰਿਹਾ, ਕੋਈ ਸਿੰਪਲ ਪੱਲਿਆਂ ਵਾਲੀ ਹੈ, ਕੋਈ ਡਬਲ ਪੇਚਾਂ ਵਾਲੀ ਹੈ, ਕੋਈ ਵੱਟਾਂ ਵਾਲੀ ਹੈ, ਉਸ ਨੂੰ ਕਿਸ ਤਰ੍ਹਾਂ ਦੀ?
ਸਰ, ਐਕਚੁਅਲੀ ਕਾਫੀ ਤਰ੍ਹਾਂ ਦੀਆਂ ਦਸਤਾਰਾਂ ਸਜਾ ਲਈਦੀਆਂ, ਕਿਉਂਕਿ ਹੁਣ 13 ਸਾਲ ਹੋ ਗਿਆ, ਐਕਸਪੀਰੀਅੰਸ ਹੀ ਇੰਨਾ ਹੋ ਗਿਆ। ਸੋ ਜਦੋਂ ਵੈਡਿੰਗ ਸੀਜ਼ਨ ਆਉਂਦਾ, ਸਾਡੀ ਜਿਹੜੀ ਰੋਜ਼ ਦੀ ਰੇਸ਼ੋ ਹੀ ਆ, ਉਹ ਕੋਈ 50 ਤੋਂ 100 ਪੱਗ ਦੀ ਸਾਡੀ ਰੋਜ਼ ਦੀ ਰੇਸ਼ੋ ਹੈ ਜਿਹੜੀ ਅਸੀਂ ਦੂਸਰਿਆਂ ਦੇ ਸਿਰ 'ਤੇ ਬੰਨ੍ਹਦੇ ਹਾਂ, ਜਿਹਦੇ ਨਾਲ ਸਾਡਾ ਹੱਥ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੋਇਆ ਪਿਆ।
ਅੱਛਾ, ਇੱਕ ਦਿਨ 'ਚ ਕਿੰਨੇ ਕੁ ਪੱਗ ਬੰਨ੍ਹ ਚੁੱਕੇ ਹੋ ਅੱਜ ਤੱਕ?
ਸਰ, ਇੱਕ ਦਿਨ ਦੇ ਵਿੱਚ ਸਾਡੇ ਕੋਲੇ ਜਿੱਦਾਂ ਬੁਕਿੰਗਸ ਵਗੈਰਾ ਆਉਂਦੀਆਂ ਨੇ ਵੈਡਿੰਗਸ ਦੀਆਂ, ਸੋ ਸਾਡੇ ਕੋਲ ਇੱਕ ਟਾਰਗੇਟ ਸੀਗਾ, ਅਸੀਂ ਉਹ 'ਚ 350 ਪੱਗ ਬੰਨੀ ਸੀ ਪੂਰੀ ਟੀਮ ਨੇ, 8 ਜਣਿਆਂ ਨੇ ਮਿਲ ਕੇ।
350 ਪੱਗ?
ਹਾਂਜੀ, 350 ਪੱਗ।
ਕੀ ਵਿਆਹ ਵੀ ਹੋ ਜਾਏ ਵਗੈਰਾ ਤਾਂ?
ਸਰ, ਪ੍ਰਮੋਸ਼ਨਲ ਇਵੈਂਟਸ ਹੁੰਦੇ, ਬਿਜ਼ਨਸ ਇਵੈਂਟਸ ਹੁੰਦੇ ਨੇ, ਜਿਵੇਂ ਕੰਪਨੀਆਂ, ਜਿਵੇਂ ਬੈਂਕਿੰਗ ਕੋਈ ਵੀ ਲਾ ਲਓ, ਸੋ ਉਹਨਾਂ ਦੇ ਆਲ ਓਵਰ ਇੰਡੀਆ ਦੇ ਜਿੰਨੇ ਹੈੱਡ ਹੁੰਦੇ ਨੇ ਐਂਡ ਬ੍ਰਾਂਚ ਮੈਨੇਜਰਸ ਹੋ ਗਏ, ਮੈਨੇਜਰਸ ਐਂਡ ਥੱਲੇ ਵਾਲਾ ਸਟਾਫ ਜਿੰਨਾ ਹੁੰਦਾ, ਸੋ ਸਾਰਿਆਂ ਦੇ ਅਸੀਂ ਪੱਗ ਬੰਨੀ ਸੀ। ਉਹਨਾਂ ਦੀ ਆਲ ਓਵਰ ਇੰਡੀਆ ਮੀਟ ਹੁੰਦੀ ਆ, ਸੋ ਉਹਦੇ ਵਿੱਚ ਸਾਨੂੰ ਕੋਈ ਨਾ ਕੋਈ ਜਿਹੜੇ ਫੰਕਸ਼ਨਸ ਮਿਲਦੇ ਰਹਿੰਦੇ ਆ।
ਤੇ ਅਸੀਂ ਮੇਨ ਗੱਲ ਕਰਾਂਗੇ ਜਿਹੜਾ ਤੁਹਾਡਾ ਰਿਕਾਰਡ ਬਣਾਇਆ ਤੁਸੀਂ ਹੈ ਨਾ, ਤੇ ਉਹਦੀ ਤੁਸੀਂ ਪਹਿਲਾਂ ਪ੍ਰੈਕਟਿਸ ਵਗੈਰਾ ਵੀ ਕਰਦੇ ਰਹੇ ਹੋ ਜਾਂ ਕਿੱਦਾਂ? ਕਿਉਂਕਿ 35 ਸੈਟ ਤੇ ਕੋਈ ਇੱਦਾਂ ਮਤਲਬ ਕਿ ਹਾਂ ਬਹੁਤ ਹਾਰਡ ਵਰਕ ਹੁੰਦਾ, ਉਹ ਕੀ ਹਾਰਡ ਵਰਕ ਸੀਗਾ ਤੁਹਾਡਾ ਉਸ ਵਕਤ?
ਸਰ, ਸਕੇਟਿੰਗ ਦੀ ਤਾਂ ਮੈਨੂੰ ਕੋਈ ਪ੍ਰੈਕਟਿਸ ਦੀ ਲੋੜ ਨਹੀਂ ਪਈ, ਕਿਉਂਕਿ ਮੈਂ ਸਕੇਟ ਜਿਹੜੇ ਸੀ 2019 ਤੋਂ ਬਾਅਦ ਆਪਣੇ ਉਦਣ 25th ਨੂੰ ਹੀ ਪਾਏ ਸੀਗੇ ਐਂਡ ਮੈਂ 10 ਕੁ ਮਿੰਟ ਸਕੇਟਿੰਗ ਦੀ ਪ੍ਰੈਕਟਿਸ ਕੀਤੀ ਸੀ, ਕਿਉਂਕਿ ਆਪਣੇ ਪੈਰ ਟਿਕਾਉਣ ਵਾਸਤੇ, ਕਿਉਂਕਿ ਕਾਫੀ ਸਾਲ ਬਾਅਦ ਸਕੇਟਸ ਪਾਉਣੇ ਸੀ। ਤੇ ਜਿਹੜੀ ਦਸਤਾਰ ਦੀ ਪ੍ਰੈਕਟਿਸ ਹੈ ਉਹ ਵਿਦ ਸ਼ੀਸ਼ਾ ਮਤਲਬ ਮੈਂ ਕਾਫੀ ਸਾਲਾਂ ਤੋਂ ਕਰਦਾ ਹੁੰਦਾ, ਬਟ ਵਿਦਆਊਟ ਸ਼ੀਸ਼ੇ ਵਾਸਤੇ ਮੈਨੂੰ ਕੋਈ 2 ਕੁ ਵੀਕ ਰੈਗੂਲਰ ਪ੍ਰੈਕਟਿਸ ਕਰਨੀ ਪਈ। ਸੋ ਮੈਂ ਸਵੇਰੇ ਰੋਜ਼ ਉੱਠ ਕੇ ਬਿਨਾਂ ਸ਼ੀਸ਼ੇ ਤੋਂ ਗਲੀ ਦੇ ਵਿੱਚ ਤੁਰ ਫਿਰ ਕੇ ਆਪਣੀ ਦਸਤਾਰ ਦੀ ਪ੍ਰੈਕਟਿਸ ਕਰਦਾ ਹੁੰਦਾ ਸੀ।
ਗਲੀ 'ਚ ਤੁਰ ਫਿਰਦੇ ਪੱਗ?
ਬਿਲਕੁਲ ਜੀ, ਮੋਢੇ 'ਤੇ ਪਾ ਕੇ ਦਸਤਾਰ ਤੇ ਕਦੀ ਖੱਬੇ ਕਦੀ ਸੱਜੇ, ਫਿਰ ਉਹ ਪੱਗ ਮੋਢੇ 'ਤੇ ਪਾ ਕੇ ਦਸਤਾਰ ਦੀ ਪ੍ਰੈਕਟਿਸ ਸਵੇਰੇ 5 ਵਜੇ ਉੱਠ ਕੇ ਕਰਦਾ ਰਿਹਾ। ਹਾਂਜੀ।
ਤੇ ਭਾਜੀ, ਤੁਸੀਂ ਆਪਣਾ ਜਿਹੜਾ ਇੱਕ ਹੁਣ ਕਨਸੈਪਟ ਸ਼ੁਰੂ ਕਰ ਲਿਆ, ਹੁਣ ਅੱਗੇ ਕੀ ਇਨ ਫਿਊਚਰ ਦੇਖਣਾ ਚਾਹੁੰਦੇ ਹੋ? ਅੱਗੇ ਕੀ ਤੁਹਾਡਾ ਸਬੱਬ ਹੈ ਕਿ ਫਿਊਚਰ 'ਚ ਮੈਂ ਹੁਣ ਇਹੋ ਜਿਹੇ, ਕਿਉਂਕਿ ਇਹ ਤੁਹਾਡਾ ਜਿਹੜਾ ਲੈਵਲ ਹੈ ਹੋਰ ਵੱਧਦਾ ਜਾਏਗਾ। ਜੇ ਆਪਾਂ ਵਰਲਡ ਰਿਕਾਰਡ ਦੀ ਗੱਲ ਕਰ ਲਈਏ, ਗਿਨੀਜ਼ ਵਰਲਡ ਰਿਕਾਰਡ ਦੀ ਗੱਲ ਕਰ ਲਈਏ, ਮਤਲਬ ਕਿ ਆਉਣ ਵਾਲੇ ਦੇਸ਼ਾਂ ਵਿਦੇਸ਼ਾਂ 'ਚ ਤੁਹਾਡੀ ਇਹ ਜਿਹੜੀ ਗੱਲ ਹੈ, ਮਤਲਬ ਕਿ ਤੁਹਾਡਾ ਮੈਸੇਜ ਹੈ ਪਹੁੰਚ ਸਕਦਾ ਇੱਕ ਪੱਗ ਨੂੰ ਲੈ ਕੇ। ਤੇ ਅੱਗੇ ਹੋਰ ਕੀ ਤੁਹਾਡੇ ਫਿਊਚਰ ਪਲਾਨ ਨੇ? ਕਿਉਂਕਿ ਦੇਖਿਆ ਜਾਵੇ ਤਾਂ ਇੱਕ ਵਾਰੀ ਕਿਸੇ ਗੋਰੇ ਨੇ ਸਿੱਧੂ ਮੂਸੇਵਾਲੇ ਨੂੰ ਟਾਵਲ ਕਿਹਾ ਸੀਗਾ, ਪਰ ਉਹਨੇ ਕਿਹਾ ਇਹ ਟਾਵਲ ਨਹੀਂ, ਇਹ ਪੱਗ ਹੈ। ਤੇ ਹਾਂਜੀ, ਤੇ ਤੁਹਾਡਾ ਕੀ ਅੱਗੇ ਗੋਲ ਕੀ ਹੈ?
ਸਿਰਾਂ 'ਤੇ ਮਾਣ ਜੀ। ਸਰ, ਮੇਰਾ ਮੇਨ ਗੋਲ ਇਹ ਹੈ ਕਿ ਜਿੰਨੀ ਦੇਰ ਤੱਕ ਅਸੀਂ ਇੱਥੇ ਵੱਸਦੇ ਹਾਂ, ਉਨੀ ਦੇਰ ਤੱਕ ਅਸੀਂ ਸਿੱਖੀ ਨੂੰ ਪ੍ਰਮੋਟ ਕਰਦੇ ਰਵਾਂਗੇ, ਦਸਤਾਰ ਮੁਕਾਬਲੇ ਕਰਾਉਂਦੇ ਰਵਾਂਗੇ, ਦਸਤਾਰ ਕੈਂਪ ਲਾਉਂਦੇ ਰਵਾਂਗੇ।
ਜੀ।
ਸੋ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਮੇਰੇ ਵੀਰ ਗੁਰਦੁਆਰਾ ਸਾਹਿਬ ਕਮੇਟੀਆਂ ਦੇ ਵਿੱਚ ਨੇ, ਸੋ ਸਾਨੂੰ ਅਗਰ ਫ੍ਰੀ ਸੇਵਾ ਵਾਸਤੇ, ਕੈਂਪ ਵਾਸਤੇ ਸਾਨੂੰ ਕਿਸੇ ਵੀ ਆਲ ਓਵਰ ਇੰਡੀਆ ਕਿਸੇ ਵੀ ਜਗ੍ਹਾ ਸਾਨੂੰ ਸੱਦਣਾ ਚਾਹੁੰਦੇ ਫ੍ਰੀ ਸੇਵਾ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਸਾਨੂੰ ਸੱਦ ਸਕਦੇ, ਅਸੀਂ ਉਹਦਾ ਕੋਈ ਚਾਰਜ ਨਹੀਂ ਕਰਾਂਗੇ, ਕਿਉਂਕਿ ਸਾਡੀ ਪਹਿਲੀ ਜਿਹੜੀ ਚੀਜ਼ ਦੀ ਪਹਿਲ ਹੈਗੀ, ਸਾਡੀ ਦਸਤਾਰ ਨੂੰ ਅਸੀਂ ਪ੍ਰਮੋਟ ਕਰਨਾ ਆ।
ਤੇ ਬਾਹਰ ਫੋਰਨ ਵਗੈਰਾ ਵੀ ਜੇ ਤੁਹਾਨੂੰ ਅਪਰੋਚ ਮਿਲਦੀ, ਜਾਓਗੇ?
ਸਰ, ਓਬਵੀਅਸ ਜਿਹੀ ਗੱਲ ਹੈ ਕਿ ਅਗਰ ਬੰਦੇ ਨੂੰ ਮੰਨ ਲਓ ਪ੍ਰਮੋਸ਼ਨ ਵਾਸਤੇ ਅੱਗੇ ਜਾਣਾ ਪੈਂਦਾ ਹੈ, ਆਪਣੀ ਦਸਤਾਰ ਨੂੰ ਪ੍ਰਮੋਟ ਕਰਨ ਵਾਸਤੇ ਅਗਰ ਮੈਨੂੰ ਮੌਕਾ ਮਿਲੂਗਾ ਤਾਂ ਮੈਂ 100% ਸ਼ੋਰ ਹੈ ਕਿ ਮੈਂ ਜਾਊਂਗਾ ਜੀ।
ਜੀ। ਭਾਜੀ, ਆਈਡਲ ਕਿਹਨੂੰ ਮੰਨਦੇ ਹੋ ਆਪਣਾ? ਕਿ ਇੱਕ ਹੁੰਦਾ ਨਾ ਬੰਦੇ ਨੂੰ ਦੇਖ ਕੇ ਕਿ ਜਿੱਦਾਂ ਹੁਣ ਤੁਹਾਨੂੰ ਵੀ ਕੋਈ, ਤੁਸੀਂ ਇੰਨੀ ਸੋਹਣੀ ਪੱਗ ਸਜਾਉਂਦੇ ਹੋ, ਤੁਹਾਨੂੰ ਵੀ ਕੋਈ ਵੇਖ ਕੇ ਕਿ ਨਹੀਂ ਯਾਰ, ਮੈਂ ਇਹਦੇ ਵਰਗੀ ਪੱਗ ਬੰਨ੍ਹਣੀ, ਤੁਹਾਡਾ ਆਈਡਲ ਕੌਣ ਹੈ?
ਸਰ, ਆਈਡਲ ਤਾਂ ਫਿਲਹਾਲ ਮੈਂ ਜੇ ਸਹੀ ਗੱਲ ਦੱਸਾਂ ਤਾਂ ਮੇਰੇ ਦਾਦਾ ਜੀ ਸੀਗੇ, ਕਿਉਂਕਿ ਜਿਨ੍ਹਾਂ ਨੇ ਮੈਨੂੰ ਦਸਤਾਰ ਬੰਨ੍ਹਣੀ ਸਿਖਾਈ ਆ।
ਜੀ।
ਸੋ ਉਹ ਵੀ ਪਟਿਆਲਾ ਸ਼ਾਹੀ ਪੱਗ ਬੰਨ੍ਹਦੇ ਸੀ ਅਤੇ ਉਹਨਾਂ ਵੱਲ ਵੇਖ ਕੇ ਮੈਂ ਆਪਣੀ ਜਿਹੜੀ ਦਸਤਾਰ ਦੀ ਸ਼ੇਪ ਚੇਂਜ ਕਰਕੇ ਦਸਤਾਰ ਬਣਾਉਣੀ ਸ਼ੁਰੂ ਕੀਤੀ ਹੋਈ ਆ।
ਅੱਛਾ, ਤੇ ਦਾਦਾ ਜੀ ਆਈਡਲ ਸੀਗੇ।
ਬਿਲਕੁਲ ਜੀ।
ਤੇ ਹੁਣ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ ਪੱਗ ਨੂੰ ਲੈ ਕੇ, ਕੀ ਉਹਨਾਂ ਨੂੰ ਕੀ ਮੈਸੇਜ?
ਇਹੀ ਹੈ ਜੀ ਕਿ ਸੋ ਦਸਤਾਰ ਬੰਨੋ, ਸਿੰਘ ਸਜੋ ਅਤੇ ਗੁਰੂ ਵਾਲੇ ਬਣੋ, ਗੁਰਬਾਣੀ ਪੜ੍ਹੋ, ਕਿਉਂਕਿ ਇਸ ਤੋਂ ਬਿਨਾਂ ਅੱਗੇ ਗਤੀ ਨਹੀਂ ਹੈਗੀ।
ਜੀ ਜੀ ਜੀ, ਸ਼ੁਕਰੀਆ। ਤਾਂ ਅਸੀਂ ਗੱਲ ਕੀਤੀ ਹੈ ਗੁਰਪ੍ਰੀਤ ਢਿੱਲੋਂ ਜੀ ਹੋਣਾਂ ਨਾਲ, ਸਰਦਾਰ ਗੁਰਪ੍ਰੀਤ ਸਿੰਘ ਢਿੱਲੋਂ, ਜਿਨ੍ਹਾਂ ਨੇ ਇੱਕ ਰਿਕਾਰਡ ਬਣਾਇਆ ਵਾ ਸਕੇਟਿੰਗ ਨੂੰ ਲੈ ਕੇ। ਦੇਖਿਆ ਜਾਵੇ ਤਾਂ ਬਹੁਤ ਮੁਸ਼ਕਿਲ ਹੁੰਦਾ ਹੈ, ਬਹੁਤ ਅ ਲੋਟ ਆਫ ਹਾਰਡ ਵਰਕ ਸੀਗਾ ਇਹਨਾਂ ਦਾ। ਪਿੱਛੇ ਦੇਖਿਆ ਜਾਵੇ ਕਿ ਕਹਿੰਦੇ ਗਲੀ ਦੇ ਵਿੱਚ ਬਿਨਾਂ ਸ਼ੀਸ਼ੇ ਤੋਂ ਪੱਗ ਬੰਨ੍ਹਣਾ ਬਹੁਤ ਮੁਸ਼ਕਿਲ ਹੈ। ਇੱਕ ਮੈਸੇਜ ਆ ਪੂਰੇ ਦੁਨੀਆ ਦੇ ਵਿੱਚ ਕਨਵੇ ਕਰਨਾ ਚਾਹੁੰਦੇ ਆ ਪੱਗ ਨੂੰ ਲੈ ਕੇ ਕਿ ਪੱਗ ਬੰਨੋ, ਗੁਰੂ ਨਾਲ ਜੁੜੋ, ਬਾਣੀ ਨਾਲ ਜੁੜੋ। ਤਾਂ ਇਹ ਸਨ ਗੁਰਪ੍ਰੀਤ ਸਿੰਘ ਢਿੱਲੋਂ, ਜਿਨ੍ਹਾਂ ਨੇ ਆਪਣਾ ਇੱਕ ਮੈਸੇਜ ਪੂਰੀ ਦੁਨੀਆ ਦੇ ਵਿੱਚ ਫੈਲਾ ਰਹੇ ਨੇ ਪੱਗ ਨੂੰ ਲੈ ਕੇ। ਮੈਂ ਵੰਸ਼ਪ ਸਿੰਘ ਕੰਵਰ, Surkhab TV Amritsar.